ਦੇਸ਼ ਦੇ ਬਹੁ ਗਿਣਤੀ ਹਿੰਦੂਵਾਦੀ ਸੰਗਠਨਾ ਨਹੀਂ ਜਿਹੜੇ ਸੌੜੀ ਮਾਨਸਿਕਤਾ ਇਸ ਸੌੜੀ ਸੋਚ ਦੇ ਨਾਲ ਦੇਸ਼ ਦੇ ਦਲਤਾਂ ਨਾਲ ਗਾਲੀ-ਕਲੋਚ ਕਰਦੇ ਆ ਪਛੜੀਆਂ ਸ਼੍ਰੇਣੀਆਂ ਨਾਲ ਗਾਲੀ-ਕਲੋਚ ਕਰਦੇ ਆ ਦੇਸ਼ ਨਿਆ ਘੱਟ ਗਿਣਤੀਆਂ ਚਾਹੇ ਉਹ ਮੁਸਲਮਾਨ ਹੈ ਈਸਾਈ ਹੈ ਬੁੱਧਿਸਟ ਹੈ ਉਹ ਦਿਨਾਂ ਗਾਲੀ-ਕਲੋਚ ਕਰਦੇ ਆ ਉਹ ਇੱਕ ਖਾਲਸਤਾਨੀ ਕਦੀ ਉਹ ਇੱਕ ਖਾਲਸਤਾਨੀ ਇਥੇਲ ਦੇ ਨੌਜਵਾਨ ਵਪਾਰੀ ਰੋਜ਼ਗਾਰ ਕਰਨ ਵਾਲੇ ਨੂੰ ਕਿਹਾ ਜਾਂਦਾ ਹੈ ਕਦੀ ਉਹ ਖਾਲਸਤਾਨੀ ਪੱਛਮੀ ਬੰਗਾਲ ਦੇ ਆਈਪੀਐਸ ਅਫੀਸਰ ਨੂੰ ਕਿਹਾ ਜਾਂਦਾ ਆ ਭਾਰਤੀ ਜਨਤਾ ਪਾਰਟੀ ਦੇ ਆਗੂ ਨੂੰ ਕਦੀ ਉਹ ਇੱਕ ਟੂਏ ਉਹ ਮੁੱਲੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੁਸਲਮਾਨ ਨੂੰ ਕਿਹਾ ਜਾਂਦਾ ਆ ਕਦੀ ਕੰਗਣਾ ਰੜੌਤ ਦੇਸ਼ ਦੀ ਬਨੇਤਰੀ ਮਜੂਦਾ ਸੰਸਦ ਮੁੰਬਈ ਦੇ ਦੇਸ਼ ਦੇ ਕਿਸਾਨਾਂ ਨੂੰ ਦੇਸ਼ ਦੇ ਸਿੱਖਾਂ ਦੇਸ਼ ਦੀਆਂ ਬਜ਼ੁਰਗਔਰਤਾਂ ਨੂੰ ਪੰਜਾਬੀਆਂ ਨੂੰ ਸਿੱਖਾਂ ਦੀਆਂ ਨੂੰ 600 ਰੁਪਏ ਤੇ ਵਿਕਣ ਵਾਲੀਆਂ ਦੱਸਦੀ ਐ ਕੱਲ ਦੋ ਸਿੱਖਾਂ ਦੀ ਕੁੱਟਮਾਰ ਹੋਈ ਆ ਕਿਉਂ ਨਹੀਂ ਉਹ ਟੰਗ ਦਿੱਤੇ ਗਏ ਟੱਕੇ ਟੱਕੇ ਦੇ ਗਜਨੀ ਦੇ ਵਿਚਾਰਾਂ ਚ ਕੋਣ ਵਿਕਿਆ ਤੇ ਕੋਣ ਛੱਡ ਕੇ ਲਿਆਉਂਦਾ ਰਿਹਾ ਇਹ ਪੰਜਾਬ ਦੀ ਮਿੱਟੀ ਵਾਲੇ ਛੱਡ ਕੇ ਲਿਆਉਂਦੇ ਰਹੇ ਪੰਜਾਬ ਦੇ ਸਿੱਖ ਲਿਆਉਂਦੇ ਰਹੇ ਕਦੀ ਤੁਸੀਂ ਦੱਸਦੇ ਹੋ ਨੌਵੀਂ ਪਾਤਸ਼ਾਹੀ ਦੇ ਦਿਨ ਨੂੰ ਅਸੀਂ ਲਾੜ ਲਈ ਚ ਮਨਾਇਆ ਕਦੀ ਤੁਸੀਂ ਦੱਸਦੇ ਹੋ ਅਸੀਂ ਕਰਕਰ ਪਰਦਾ ਲਾਂਗਾ ਕੋਲਿਆ ਕਦੀ ਤੁਸੀਂ ਦੱਸਦੇ ਹੋ ਬੰਦੀ ਸਿੱਖਾਂ ਦੀ ਸੂਚੀ ਖਤਮ ਕੀਤੀ ਤੇ ਫੇਰ ਖਤਮ ਕਿਉਂ ਨਹੀਂ ਕੀਤਾ ਜਾ ਰਿਹਾ ਇਹ ਖਾਲਸਤਾਨੀ ਤੇ ਦੇਸ਼ ਦਾ ਮੀਡੀਆ ਸਿੱਖ ਭਾਈਚਾਰੇ ਨੂੰ ਜਿਸ ਤਰੀਕੇ ਦੇ ਨਾਲ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਜਿਸ ਤਰੀਕੇ ਦੇ ਨਾਲ ਉੱਚਲਣ ਦਾ ਕੰਮ ਕਰ ਰਿਹਾ ਮੋਦੀ ਸਰਕਾਰ ਵਿੱਚ ਕੈਥਲ ਦੇ ਹਰਿਆਣੇ ਵਿੱਚ ਨੌਜਵਾਨ ਸੁਖਵਿੰਦਰ ਸਿੰਘ ਜਿਹੜਾ ਆਪਣਾ ਕਾਰਪੈਂਟਰ ਦਾ ਫਰਨੀਚਰ ਦਾ ਵੱਡਾ ਸ਼ੋਰੂਮ ਸੀ ਜਦੋਂ ਰਾਤ ਨੂੰ ਤੁਰਿਆ ਘਰ ਜਾਣ ਲਈ ਰੇਲਵੇ ਸਟੇਸ਼ਨ ਰੇਲਵੇ ਕ੍ਰੋਸਿੰਗ ਦੇ ਉੱਤੇ ਕੋਈ ਖਾਲਸਤਾਨੀ ਕਹਿ ਕੇ ਬਲਾ ਕੇ ਕੁੱਟ ਮਾਰ ਹੋਈ ਕੋਈ ਖਾਲਸਤਾਨੀ ਸਿੱਖ ਫੇਸ ਅੱਜ ਦੇਸ਼ ਦੇ ਮੀਡੀਆ ਨੇ ਦੇਸ਼ ਦੇ ਬਹੁ ਗਿਣਤੀ ਹਿੰਦੂਵਾਦੀ ਸੰਗਠਨਾਾਂ ਨੇ ਜਿਹੜੇ ਸੌੜੀ ਮਾਨਸਿਕਤਾ ਇਸ ਸੌੜੀ ਸੋਚ ਦੇ ਨਾਲ ਦੇਸ਼ ਦੇ ਦਲਤਾਂ ਨਾਲ ਗਾਲੀ ਗਲੋਚ ਕਰਦੇ ਆ ਪਛੜੀਆਂ ਸ਼੍ਰੇਣੀਆਂ ਨਾਲ ਗਾਲੀ ਗਲੋਚ ਕਰਦੇ ਆ ਦੇਸ਼ਨੀਆਂ ਘੱਟ ਗਿਣਤੀਆਂ ਚਾਹੇ ਉਹ ਮੁਸਲਮਾਨ ਹੈ ਇਸਾਈ ਹੈ ਜਾਂ ਬੁੱਧਿਸਟ ਹੈ ਉਹਦੇ ਨਾਲ ਗਾੜੀ ਗਲੋਚ ਕਰਦੇ ਆ ਕੋਈ ਖਾਲਸਤਾਨੀ ਕਦੀ ਉਹ ਹੀ ਖਾਲਸਤਾਨੀ ਕੈਥਲ ਦੇ ਨੌਜਵਾਨ ਵਪਾਰੀ ਰੋਜ਼ਗਾਰ ਕਰਨ ਵਾਲੇ ਨੂੰ ਕਿਹਾ ਜਾਂਦਾ ਆ ਕਦੀ ਉਹ ਹੀ ਖਾਲਸਤਾਨੀ ਪੱਛਮੀ ਬੰਗਾਲ ਦੇ ਆਈਪੀਐਸ ਅਫੀਸਰ ਨੂੰ ਕਿਹਾ ਜਾਂਦਾ ਆ ਭਾਰਤੀ ਜਨਤਾ ਪਾਰਟੀ ਦੇ ਅਗੂ ਵਲ ਕਦੀ ਉਹ ਇਹ ਕਟੂਏ ਉਹ ਮੁੱਲੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੁਸਲਮਾਨ ਨੂੰ ਕਿਹਾ ਜਾਂਦਾ ਆ ਕਦੀ ਕੰਗਣਾ ਰੜੌਤ ਦੇਸ਼ ਦੀ ਬਨੇਤਰੀ ਮਜੂਦਾ ਸੰਸਦ ਬੰਬੇ ਦੇ ਦੇਸ਼ ਦੇ ਕਿਸਾਨਾਂ ਨੂੰ ਦੇਸ਼ ਦੇ ਸਿੱਖਾਂ ਨੂੰ ਦੇਸ਼ ਦੀਆਂ ਬਜ਼ੁਰਗ ਔਰਤਾਂ ਨੂੰ ਪੰਜਾਬੀਆਂ ਨੂੰ ਸਿੱਖਾਂ ਦੀਆਂ ਨੂੰ 100-100 ਰੁਪਏ ਤੇ ਵਿਕਣ ਵਾਲੀਆਂ ਦੱਸਦੀ ਹੈ ਤੇ ਦੇਸ਼ ਦਾ ਮੀਡੀਆ ਸਿੱਖ ਭਾਈਚਾਰੇ ਨੂੰ ਜਿਸ ਤਰੀਕੇ ਦੇ ਨਾਲ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਜਿਸ ਤਰੀਕੇ ਦੇ ਨਾਲ ਕੁਚਲਣ ਦਾ ਕੰਮ ਕਰ ਰਿਹਾ ਮੋਦੀ ਸਰਕਾਰ ਵਿੱਚ ਰਾਸ਼ਟਰੀ ਸਵੈ ਸੇਵਕ ਸੰਘ ਜਿਹਦੀ ਮਾਂ ਆ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅੱਜ ਸਮਰਸੱਤਾ ਲਿਆਉਣ ਦੀ ਗੱਲ ਭਾਈਚਾਰਾ ਲਿਆਉਣ ਦੀ ਗੱਲ ਹਰ ਗਲੀ ਹਰ ਕੋਚੇ 'ਚ ਕਰ ਰਹੀ ਆ ਇੱਥੋਂ ਤੱਕ ਕਿ ਕੱਲ ਸ਼੍ਰੀ ਮੋਨ ਭਾਗਵਤ ਜੀ ਨੇ ਜਿਹੜਾ ਆਪਣੇ ਵਰਕਰ ਸਿਮੇਲਨ ਨੂੰ ਸੰਬੋਧਨ ਕੀਤਾ ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਦੇਸ਼ 'ਚ ਜ਼ਹਿਰ ਵੱਧ ਰਿਹਾ ਤੇ ਖਤਮ ਕਿਨ ਕਰਨਾ ਹੈ ਇਹ ਦੇਸ਼ ਦੇ ਹਿੰਦੂਵਾਦੀ ਸੰਗਠਨ ਜਿਹੜੇ ਥੱਲੇ ਕੱਟੜਤਾ ਫਲਾ ਰਹੇ ਜ਼ਹਿਰ ਫਲਾ ਰਹੇ ਆ ਕਿਹਾਂ ਉਹਨਾਂ ਦੇ ਉੱਤੇ ਆਰਐਸਐਸ ਦਾ ਆਸ਼ੀਰਵਾਦ ਨਹੀਂ ਹੈਗਾ ਕਿ ਆਪਾਰਤੀ ਜਨਤਾ ਸਪਾਰਟੀ ਦੀ ਸਰਕਾਰ ਉਹਨਾਂ ਦੀ ਪੇਠਾ ਨਹੀਂ ਪੂਰਦੀ ਓਏ ਮੁੱਲੇ ਓਏ ਕੱਟੂਏ ਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ ਹਾਲਾਂਕਿ ਦੇਸ਼ ਦਾ ਕਾਨੂੰਨ ਹੈ ਸੰਸਦ ਵਿੱਚ ਕਿਸੇ ਤੇ ਪਰਚਾ ਨਹੀਂ ਦਰਜ ਕੀਤਾ ਜਾ ਸਕਦਾ ਪਰ ਉਹਨੂੰ ਉਹਨੂੰ ਰੈਸਟ੍ਰੀਕੇਟ ਕੀਤਾ ਜਾ ਸਕਦਾ ਸੀ ਪਾਰਲੀਮੈਂਟ ਦੇ ਵਿੱਚੋਂ ਕੱਲ੍ਹ ਦੋ ਸਿੱਖਾਂ ਦੀ ਕੁੱਟਮਾਰ ਹੋਈ ਆ ਕਿਉਂ ਨਹੀਂ ਉਹ ਟੰਗ ਦਿੱਤੇ ਗਏ ਅੱਜ ਸੰਸਦ ਬਣ ਗਈ ਕੰਗਣਾ ਰਣੌਤ ਬੀਬੀ ਕੰਗਣਾ ਰਣੌਤ ਤੇ ਕਿਉਂ ਨਹੀਂ ਉਸ ਵੇਲੇ ਜਦੋਂ 100 100 ਟਕੇ ਟਕੇ ਤੇ ਪੰਜਾਬੀਆਂ ਦੀਆਂ ਬੀਬੀਆਂ ਬਜ਼ੁਰਗਾਂ ਔਰਤਾਂ ਨੂੰ ਕਹਿੰਦੀ ਸੀ ਇਹ ਵੇਕਣ ਵਾਲੀਆਂ ਤੇ ਪੰਜਾਬੀਆਂ ਦੀਆਂ ਤਾਂ ਬੀਬੀਆਂ ਵਿਕੀਆਂ ਹੀ ਨਹੀਂ ਟਕੇ ਟਕੇ ਤੇ ਟਕੇ ਟਕੇ ਦੇ ਗਜਨੀ ਦੇ ਵਿਚਾਰਾਂ ਚ ਕੌਣ ਵਿਕਿਆ ਤੇ ਕੌਣ ਛੱਡ ਕੇ ਲਿਆ ਮਰਿਆ ਇਹ ਪੰਜਾਬ ਦੀ ਮਿੱਟੀ ਵਾਲੇ ਛੱਡ ਕੇ ਲਿਆਉਂਦੇ ਰਹੇ ਪੰਜਾਬ ਦੇ ਸਿੱਖ ਲਿਆਉਂਦੇ ਰਹੇ ਤੇ ਕਿਉਂ ਨਹੀਂ ਉਹ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਏਖਾ ਆਈਪੀਐਸ ਨੂੰ ਖਾਲਸਥਾਨੀ ਦੱਸ ਰਿਹਾ ਸੀ ਅੱਜ ਮੇਰੀ ਅਪੀਲ ਹੈ ਮੇਰੀ ਬੇਨਤੀ ਆ ਦੇਸ਼ ਦੀ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਤੁਸੀਂ ਕਦੀ ਬਾਲਬੀਰ ਦੱਸਦੇ ਹੋ ਕੀਤਾ ਕਦੀ ਤੁਸੀਂ ਦੱਸਦੇ ਹੋ ਨੌਵੀਂ ਪਾਸ਼ਾਹੀ ਦੇ ਦਿਨ ਨੂੰ ਅਸੀਂ ਲਾਲ ਕਿਲੇ ਚ ਮਨਾਇਆ ਕਦੀ ਤੁਸੀਂ ਦੱਸਦੇ ਹੋ ਅਸੀਂ ਕਰਤਾਰਪੁਰ ਦਾ ਲਾਂਘਾ ਖੋਲਿਆ ਕਦੀ ਤੁਸੀਂ ਦੱਸਦੇ ਹੋ ਬੰਦੀ ਸਿੱਖਾਂ ਦੀ ਸੂਚੀ ਖਤਮ ਕੀਤੀ ਤੇ ਫੇਰ ਖਤਮ ਕਿਉਂ ਨਹੀਂ ਕੀਤਾ ਜਾ ਰਿਹਾ ਇਹ ਖਾਲਸਤਾਨੀ ਇਹ ਮੱਲੇ ਮੁੱਲੇ ਇਹ ਕਟੋਏ ਇਹ ਖਤਮ ਕਿਉਂ ਨਹੀਂ ਕੀਤਾ ਜਾ ਰਿਹਾ ਇਹ ਵੱਧ ਕਿਉਂ ਰਿਹਾ ਆ ਇਹਦਾ ਮਤਲਬ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ ਤੁਸੀਂ ਕਰ ਰਹੇ ਹੋ ਕੰਮ ਤੁਸੀਂ ਇਸ ਕੰਮ ਨੂੰ ਰੋਕੋ ਇਹ ਜਹਰ ਹੈ ਇਹ ਬੜੀ ਅੱਗ ਹੈ ਇੰਦਰਾ ਨੇ ਵੀ ਇਹ ਅੱਗ ਲਾਈ ਸੀ ਰਜੀਵ ਗਾਂਧੀ ਨੇ ਵੀ ਇਹ ਅੱਗ ਲਾਈ ਸੀ ਕਾਂਗਰਸ ਦੇ ਪ੍ਰਧਾਨ ਮੰਤਰੀ ਸੀ ਦੋਨੋਂ ਤੇ ਉਹ ਅੱਗ 15 ਸਾਲ ਨਹੀਂ ਸੀ ਬੁਝੀ ਪੰਜਾਬ 'ਚ 15 ਸਾਲ 1984 ਤੋਂ ਲੈ ਕੇ 1994 ਤੱਕ 10 ਸਾਲ ਲਕਟਾਂ ਸੀ ਭਾਂਬੜ ਸੀ ਅੱਗ ਦੇ ਤੇ ਉਸ ਤੋਂ ਪਿਛਲੇ ਉਹ 1900 ਉਹ ਜਦੋਂ ਬਸਾਖੀ ਵਾਲੇ ਦਿਨ ਵੱਡਾ ਕਾਂਡ ਹੋਇਆ ਸੀ ਰੰਗਕਾਰੀ ਕਾਂਡ ਇਹ ਅੱਗ ਹੈ ਇਸ ਭੰਬੜ ਨੂੰ ਨਾ ਬੜੀਏ ਆਪਾਂ ਆਪਾਂ ਭਜਾਏ ਨੂੰ ਭਾਈਚਾਰਾ ਪੈਦਾ ਕਰੀਏ ਪੰਜਾਬ ਸਰਕਾਰ ਅੱਗੇ ਪੀਲ ਹੈ ਦੇਸ਼ ਦੀ ਸਰਕਾਰ ਅੱਗੇ ਪੀਲ ਹੈ ਭਾਰਤੀ ਜਨਤਾ ਪਾਰਟੀ ਅੱਗੇ ਅਪੀਲ ਹੈ ਕਿ ਬੰਦ ਕਰੋ ਇਹ ਕੰਮ ਇਹ ਕੰਮ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਡੁੱਬ ਗਈ ਹੈ ਤੁਹਾਡੇ ਇਹ ਖਾਲਸਤਾਨੀ ਕਰਕੇ ਪੰਜਾਬ ਦੇ ਤੁਹਾਡੇ ਪੰਜਾਬ ਦੀ ਮਿੱਟੀ ਦੇ ਜਾਇਆਂ ਨੂੰ ਤੁਸੀਂ ਕਾਨੂੰਨ ਲਾਗੂ ਕਰੋ ਪੰਜਾਬ ਦੀ ਆਰਥਿਕਤਾ ਦੇਸ਼ ਦੀ ਇੱਕ ਨੰਬਰ ਦੀ ਆਰਥਿਕਤਾ ਬਣ ਸਕਦੀ ਤੁਹਾਡੀਆਂ ਨਾ ਗਲਤ ਨੀਤੀਆਂ ਕਰਕੇ ਅੱਜ ਪੰਜਾਬ ਦਾ ਬ੍ਰੇਨ ਡ੍ਰੇਨ ਹੋ ਰਿਹਾ ਹੈ ਪੰਜਾਬੀ ਧੀਆਂ ਪੁੱਤ ਲੱਖਾਂ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸਮੁੰਦਰਾਂ ਦੀਆਂ ਡੌਂਕੀਆਂ ਲਾ ਕੇ ਜੰਗਲਾਂ ਦੀਆਂ ਡੌਂਕੀਆਂ ਲਾ ਕੇ ਕਿੱਥੇ ਕਿੱਥੇ ਤੱਕ ਉਹਨਾਂ ਦੇ ਅੱਜ ਪਿੰਜਰ ਪੰਜਾਬੀਆਂ ਦੇ ਪੰਜਾਬ ਦੀ ਮਿੱਟੀ ਦੇ ਕਿਉਂ ਭਾਰਤੀ ਨਹੀਂ ਹੈਗੇ ਆਰਐਸਐਸ ਮੋਹਨ ਭਗਵਤ ਜੀ ਤੁਸੀਂ ਅੱਜ ਦੇਸ਼ ਦੇ ਵਿੱਚ ਕਲ ਤੁਸੀਂ ਕਿਹਾ ਕਿ ਵਿਰੋਧੀ ਨਾ ਕਹੋ ਪ੍ਰਤੀਪੱਖ ਕਹੋ ਇਹਨਾਂ ਨੂੰ ਤੇ ਫਿਰ ਪੰਜਾਬ ਨੂੰ ਵਿਰੋਧੀ ਕਿਉਂ ਰੱਖਿਆ ਜੀ ਦੇਸ਼ ਦੇ ਸਿੱਖ ਨੂੰ ਦੇਸ਼ ਦੇ ਮੁਸਲਮਾਨ ਨੂੰ ਦੇਸ਼ ਦੇ ਈਸਾਈ ਨੂੰ ਦੇਸ਼ ਦੇ Dalit ਨੂੰ ਦੇਸ਼ ਦੀਆਂ ਪਿਛੜੀਆਂ ਜਰੈਣੀਆਂ ਨੂੰ ਵੀ ਪ੍ਰਤੀਪੱਖ ਬਣਾ ਲਓ ਵਿਰੋਧੀ ਕਿਉਂ ਬਣਾ ਰਹੇ ਹੈ ਤੇ ਜੇ ਇਹ ਵਿਰੋਧ ਦੀ جنگ ਇੰਨੀ ਬੱਤੀ ਰਹੀ ਤਾਂ ਦੇਸ਼ ਖਾਣਾ ਜੰਗੀ ਦਾ ਸ਼ਿਕਾਰ ਹੋ ਜਾਏਗਾ ਰੋਕੋ ਇਹਨੂੰ ਰੋਕੋ ਤੇ ਬੁੱਧ ਕਹਿੰਦਾ ਸੀ ਉਂਗਲੀ ਮਾਲ ਨੂੰ ਤੂੰ ਕਦ ਰੁਕੇਗਾ ਅਸੀਂ ਪੁੱਛਣਾ ਚਾਹੁੰਨੇ ਆ ਦੇਸ਼ ਦੇ ਇਹਨਾਂ ਝਿੰਦੂ ਕਟੜਵਾਦੋਂ ਤੁਸੀਂ ਕਦਰ ਰੁਕਣਾ ਆਏ ਮੁੱਲਾ ਕਟੂਆ ਇਹ ਖਾਲਸਤਾਨੀ ਕਹਿਣ ਤੋਂ ਕਦਰ ਰੁਕਣਾ ਤੁਸੀਂ ਮੈਨੂੰ ਉਮੀਦ ਹੈ ਤੁਸੀਂ ਇਸ ਗੱਲ ਨੂੰ ਸਮਝੋਗੇ ਗੌਰ ਕਰੋਗੇ ਧੰਨਵਾਦ